ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਨੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਆਪਣੇ ਕੋਲ ਨਾ ਨਾ ਲੜਕੀਆਂ ਦੇ ਰਿਸ਼ਤੇ ਆਏ ਨੇ, ਹਨਾ। ਆ ਮੈਂ ਰਿਸ਼ਤੇ ਬੋਲਣ ਲੱਗਿਆ ਤਿੰਨ ਚਾਰ, ਹਨਾ। ਇੱਕ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਵੀਰ ਬਣ ਕੇ ਆ ਜਿਹੜੇ ਮੈਰਿਜ ਬਿਊਰੋ ਵਾਲੇ ਮੱਤਾਂ ਦਿੰਦੇ ਨੇ ਨਾ ਵੀ ਤੁਸੀਂ ਪੈਸਿਆਂ ਬਿਨਾਂ ਕੰਮ ਨਾ ਕਰਿਆ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਠੀਕ ਹੈ ਨਾ, ਵੀ ਤੁਹਾਡਾ ਆਪਣਾ ਕੰਮ ਹੈਗਾ, ਮੇਰਾ ਆਪਣਾ ਤਰੀਕਾ ਹੈਗਾ ਨਾ, ਤੇ ਮੈਨੂੰ ਇਸ ਤਰ੍ਹਾਂ ਦੀ ਕੋਈ ਮੱਤਾਂ ਨਾ ਦਿਆ ਕਰੋ। ਨੰਬਰ ਦੋ ਤੇ ਵੀ ਜਿਹੜੇ ਮੈਂ ਰਿਸ਼ਤੇ ਲੈ ਕੇ ਆਉਣਾ ਉਹਨਾਂ ਨਾ, ਇਹ ਮੇਰੇ ਕੋਈ ਜਾਣ ਪਹਿਚਾਣ ਵਾਲਿਆਂ ਦੇ ਹੀ ਹੁੰਦੇ ਨੇ, ਹਨਾ। ਕੋਈ ਨਾ ਇਦਾਂ ਕਰਿਆ ਕਰੋ ਵੀ ਜੀ ਕੋਈ ਗੱਲ ਨਹੀਂ, ਤੁਸੀਂ ਝੂਠ ਬੋਲਦੇ ਹੋ ਜੀ, ਹਨਾ, ਸਾਡੇ ਕੋਲ ਚਾਰ ਕਿੱਲੇ ਨੇ, ਤੁਸੀਂ ਵੱਧ ਕਹਿ ਦਿਓ ਜੀ, ਹਨਾ, ਵੀ ਇਦਾਂ ਦਾ ਕੋਈ ਨਾ ਆਇਆ ਕਰੋ। ਆਪਾਂ ਕੋਲ ਨਾ ਜੱਟ ਸਿੱਖ ਸੰਧੂ ਪਰਿਵਾਰ ਦੀ ਲੜਕੀ ਹੈਗੀ, ਉੱਨੀ ਸੌ ਸਤਾਨਵੇਂ ਦਾ ਜਨਮ ਹੈਗਾ। ਆਪਾਂ ਨੂੰ ਫਿਰੋਜ਼ਪੁਰ, ਫਰੀਦਕੋਟ, ਮੋਗਾ, ਜੀਰਾ ਇਸ ਏਰੀਏ 'ਚੋਂ ਮੁੰਡਾ ਚਾਹੀਦਾ ਗਾ। ਕੁੜੀ ਦੀ ਉੱਨੀ ਸੌ ਸਤਾਨਵੇਂ ਦਾ ਜਨਮ ਆ, B A, L L B, L L M, ਜੱਜ ਦਾ ਐਗਜ਼ਾਮ ਦਿੰਦੀ ਆ, ਜੱਜ ਦੇ ਪੇਪਰ ਦੇ ਰਹੀ ਆ ਕੁੜੀ, ਜੱਜ ਲੱਗਣ ਜਾ ਰਹੀ ਆ, ਠੀਕ ਆ ਨਾ। ਉਹ ਕੁੜੀ ਲਈ ਆਪਾਂ ਨੂੰ ਸਰਕਾਰੀ ਮੁਲਾਜ਼ਮ ਚਾਹੀਦਾ ਗਾ। ਪੰਜ ਤੋਂ ਸੱਤ ਕਿੱਲੇ ਜ਼ਮੀਨ ਹੋਵੇ, ਵੈਸ਼ਨੂੰ ਪਰਿਵਾਰ ਹੋਵੇ, ਠੀਕ ਹੈ ਨਾ। ਏਰੀਆ ਗਾ ਫਰੀਦਕੋਟ, ਫਿਰੋਜ਼ਪੁਰ, ਮੋਗਾ, ਜੀਰਾ, ਇਸ ਏਰੀਏ 'ਚੋਂ ਮੁੰਡਾ ਚਾਹੀਦਾ ਆਪਾਂ ਨੂੰ, ਠੀਕ ਹੈ ਨਾ। ਇਹ ਸਕਰੀਨ ਤੇ ਮੇਰਾ ਨੰਬਰ ਦਿੱਤਾ ਹੋਇਆ, ਮੇਰੇ ਨਾਲ ਸੰਪਰਕ ਕਰ ਲਿਓ। ਬੰਦਾ ਉਹੀ ਸੰਪਰਕ ਕਰਿਆ ਕਰੋ ਵੀਰੇ, ਹੈ ਨਾ, ਜਿਹੜਾ ਬਰਾਬਰ ਦਾ ਹੋਵੇ, ਹੈ ਨਾ। ਐਵੇਂ ਹੁਣ ਕੋਈ ਦਸ ਪਾਸ ਇਸ ਕੁੜੀ ਖਾਤਰ ਮੈਸੇਜ ਕਰੀ ਜਾਵੇ, ਹੈ ਨਾ, ਜਾਂ ਫੋਨ ਕਰੀ ਜਾਵੇ, ਉੱਥੇ ਟਾਈਮ ਖਰਾਬ ਨਾ ਕਰਿਆ ਕਰੋ, ਫਿਰ ਅਗਲਾ ਤੁਸੀਂ ਕਹਿੰਦੇ ਫੋਨ ਨਹੀਂ ਚੱਕਦਾ, ਨਾ। ਦੂਜਾ ਆਪਣੇ ਕੋਲੇ ਰਿਸ਼ਤਾ ਗਾ, ਜੱਟ ਸਿੱਖ ਮੁੰਡਾ ਗਾ, ਤੀਹ ਸਾਲ ਦੀ ਉਮਰ ਆ ਜੀ, ਦੁਬਈ ਦੇ ਵਿੱਚ ਪੱਕਾ ਗਾ, ਆਪਣਾ ਕੰਮਕਾਰ ਹੈਗਾ ਤੇ ਨਵੇਂ ਸ਼ਹਿਰ ਏਰੀਏ ਤੋਂ ਆਪਾਂ ਨੂੰ ਕੁੜੀ ਚਾਹੀਦੀ ਹੈਗੀ। ਬਹੁਤ ਹੀ ਵਧੀਆ ਪਰਿਵਾਰ ਹੈਗਾ, ਵੈਲ ਸੈਟਲਡ ਪਰਿਵਾਰ ਹੈਗਾ, ਹਨਾ, ਜ਼ਮੀਨ ਜਾਇਦਾਦ ਵੀ ਵਧੀਆ ਹੈਗੀ। ਤੇ ਜੇ ਕੋਈ ਕੁੜੀ ਹੈ ਦੁਬਈ ਵਗੈਰਾ ਜਾਣਾ ਹੋਵੇ ਜਾਂ ਇੱਧਰ ਰਹਿਣਾ ਹੋਵੇ, ਹੈ ਨਾ, ਘਰੇਲੂ ਪਰਿਵਾਰ ਦੀ ਲੜਕੀ ਚਾਹੀਦੀ ਹੈਗੀ, ਠੀਕ ਹੈ ਨਾ। ਇਹ ਮੇਰਾ ਨੰਬਰ ਦਿੱਤਾ ਹੋਇਆ, ਮੇਰੇ ਨੰਬਰ 'ਤੇ ਸੰਪਰਕ ਕਰ ਲਓ। ਆਪਣੇ ਕੋਲ ਇੱਕ ਲੜਕੀ ਆਈ ਹੈਗੀ, ਰਮਦਾਸੀਆ ਸਿੱਖ ਲੜਕੀ ਹੈਗੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੈਗਾ, ਠੀਕ ਹੈ ਨਾ। ਇਹਨਾਂ ਨੂੰ ਕੋਈ ਤਲਾਕਸ਼ੁਦਾ ਐਨ ਆਰ ਆਈ ਲੜਕਾ ਚਾਹੀਦਾ ਗਾ, ਠੀਕ ਹੈ ਨਾ। ਕੁੜੀ ਦਾ ਜਨਮ ਉੱਨੀ ਸੌ ਤਰਾਨਵੇਂ ਦਾ ਗਾ। ਕੁੜੀ ਦਾ ਪਰਿਵਾਰ ਕੈਨੇਡਾ ਦੇ ਵਿੱਚ ਹੈਗਾ, ਭਰਾ, ਠੀਕ ਹੈ ਨਾ। ਤੇ ਉਹਨਾਂ ਨੂੰ ਕੋਈ ਤਲਾਕਸ਼ੁਦਾ ਹੀ ਹੋਵੇ ਚਾਹੇ, ਪਰ ਹੋਵੇ ਐਨ ਆਰ ਆਈ। ਬਾਹਰ ਜੇ ਕੁੜੀ ਨੇ ਬਾਹਰ ਜਾਣਾ ਗਾ, ਬਾਹਰਲਾ ਮੁੰਡਾ ਚਾਹੀਦਾ ਗਾ, ਹੋਵੇ ਰਮਦਾਸੀਆ ਸਿੱਖ, ਪੰਜਾਬ ਦੇ ਜਿਹੜੇ ਮਰਜ਼ੀ ਕੋਨੇ ਤੋਂ ਹੋਵੇ, ਠੀਕ ਹੈ ਨਾ। ਕੁੜੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਆ ਗਈ, ਠੀਕ ਹੈ ਨਾ। ਇਹ ਆਪਣੇ ਤਿੰਨ ਰਿਸ਼ਤੇ ਨੇ ਅੱਜ, ਹੈ ਨਾ। ਆਪਾਂ ਡੇਲੀ ਵੀਡੀਓ ਪਾਉਂਦੇ ਰਹਿੰਦੇ ਹਾਂ, ਹਨਾ। ਆਪਣੀ ਕੋਈ ਫੀਸ ਨਹੀਂ ਹੈਗੀ, ਆਪਣਾ ਪੇਜ ਹੈਗਾ Kora Sach, ਹੈ ਨਾ, ਫੇਸਬੁੱਕ, YouTube 'ਤੇ ਆਪਣਾ ਪੇਜ ਚੱਲਦਾ ਹੈਗਾ, ਤੁਸੀਂ ਇਹਨੂੰ ਫੋਲੋ ਕਰ ਲਓ। ਤੁਹਾਨੂੰ ਜਿੱਦਾਂ ਦਾ ਰਿਸ਼ਤਾ ਹੋਣਾ ਚਾਹੀਦਾ ਹੋਊਗਾ ਨਾ, ਆਪਾਂ ਹਰ ਵਾਰ ਰਿਸ਼ਤਾ ਪਾਉਂਦੇ ਰਹਿੰਦੇ ਹਾਂ, ਠੀਕ ਹੈ ਨਾ। ਉਹ ਇਹ ਤੋਂ ਬਾਅਦ ਮੇਰੇ ਕੋਲ ਦੋ ਕੁੜੀਆਂ, ਇੱਕ ਪੰਤਾਲੀ ਬਿਆਲੀ ਸਾਲ, ਇੱਕ ਚਾਲੀ ਸਾਲ, ਦੋ ਨੇ। ਉਹਨਾਂ ਦਾ ਆਪਾਂ ਡਾਟਾ ਅਗਲੇ ਦਿਨ ਮੈਂ ਦੇਖ ਕੇ, ਹਾਲੇ ਮੇਰੇ ਕੋਲ ਡਾਟਾ ਨਹੀਂ ਆਇਆ, ਆਪਾਂ ਪਾਵਾਂਗੇ, ਠੀਕ ਹੈ ਨਾ। ਵੀ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਮੇਰਾ ਨੰਬਰ ਹੈਗਾ, ਸਕਰੀਨ 'ਤੇ ਦਿੱਤਾ ਪਿਆ। ਵੀਰ ਬਣ ਕੇ ਉਹੀ ਫੋਨ ਕਰਿਆ ਕਰੋ ਜਿਹੜਾ ਬਰਾਬਰ ਦੀ ਯੋਗਤਾ ਰੱਖਦਾ ਹੋਵੇ, ਹੈ ਨਾ। ਐਵੇਂ ਟਾਈਮ ਖਰਾਬ ਕਰਨ ਦੀ ਲੋੜ ਨਹੀਂ, ਹੈ ਨਾ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।